ਭਾਰਤੀ ਹਾਕੀ ਟੀਮ ਦੇ ਕਪਤਾਨ Sardar SIngh ਤੇ ਆਰੋਪ ਲਗਾਉਣ ਵਾਲੀ ਬ੍ਰਿਟਿਸ਼ ਮਹਿਲਾ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹੈ। ਤੁਸੀਂ ਜੋ ਆਰੋਪ ਲਗਾਏ ਸੀ Sardar SIngh ਤੇ, ਅੱਜ ਉਹਨਾਂ ਦੇ ਰਿਗਾਰਡਿੰਗ ਹੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਕੀ ਜਿਸ ਜਸਟਿਸ ਦੀ ਡਿਮਾਂਡ ਲੈ ਕੇ ਤੁਸੀਂ ਦੇਸ਼ ਪਰਤੇ ਸੀ, ਭਾਰਤ ਆਏ ਸੀ, ਉਹ ਜਸਟਿਸ ਤੁਹਾਨੂੰ ਮਿਲ ਰਿਹਾ ਜਾਂ ਨਹੀਂ?
ਬਿਲਕੁਲ ਨਹੀਂ ਮਿਲ ਰਿਹਾ। ਲੁਧਿਆਣਾ ਪੁਲਿਸ ਨੇ ਮੇਰਾ ਕੇਸ ਮਤਲਬ ਬੰਦ ਕਰ ਲਿਆ, ਤਾਂ ਉਹਨਾਂ ਨੇ ਕਿਹਾ ਮੈਨੂੰ ਸਾਡੇ ਜੂਰਿਸਡਿਕਸ਼ਨ ਦੇ ਵਿੱਚ ਨਹੀਂ ਬਣਦਾ, ਤਾਂ ਬਿਲਕੁਲ ਮੰਨ ਗਏ। ਹਾਂਜੀ, ਉਹਨਾਂ ਦੇ ਰਿਲੇਸ਼ਨ ਸੀਗਾ, ਤਾਂ ਕੁਝ ਹੋਰ ਚੀਜ਼ ਅੱਗੇ ਹੈਗਾ ਫੈਨ ਤੋਂ, ਮਤਲਬ ਸਿਰਫ ਫੈਨ ਤੋਂ ਬਗੈਰ। ਤਾਂ ਹੁਣ ਤੁਸੀਂ ਪੰਚਕੂਲਾ ਜਾਂ ਸਿਰਸਾ ਤੁਸੀਂ ਕੰਪਲੇਂਟ ਪਾਓ, ਤਾਂ ਤੁਸੀਂ ਵੇਖ ਲਓ ਜੇ ਉੱਥੇ ਇਨਸਾਫ ਮਿਲਦਾ ਕਿ ਨਹੀਂ।
ਜਦੋਂ ਲੁਧਿਆਣਾ ਪੁਲਿਸ ਨੇ ਜਾਂ ਜਿਹੜੀ SIT ਬਣਾਈ ਗਈ ਸੀ, ਉਹਨਾਂ ਨਾਲ ਤੁਹਾਡੀ ਕੁਐਸਚਨਿੰਗ ਹੋਈ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ, ਤਾਂ ਉਹਨਾਂ ਨੇ ਕੀ ਤੁਹਾਨੂੰ ਪੁੱਛਿਆ ਤੇ ਕੀ ਉਹਨਾਂ ਨੇ ਆਖਿਰ ਦੇ ਵਿੱਚ, ਕਿਉਂਕਿ ਤੁਹਾਡੀਆਂ
ਉਹਨਾਂ ਨੇ ਮੈਨੂੰ, ਮੈਂ ਕੋਸ਼ਿਸ਼ ਕਰ ਰਹੀ ਸੀ ਉਹਨਾਂ ਨੂੰ ਮਿਲਣ ਨੂੰ, ਤਾਂ ਉਹ ਮਿਲ ਰਹੇ ਨਹੀਂ ਸੀ, ਤਾਂ ਫਿਰ ਬੰਦੇ ਦੇ ਥਰੂ ਮੈਨੂੰ ਉਹਨਾਂ ਨੇ ਮਿਲਾਇਆ। ਤਾਂ ਜਦੋਂ ਮੈਂ ਮਿਲੀ ਉਹਨਾਂ ਨੂੰ, ਉਹਨਾਂ ਨੇ ਮੈਨੂੰ ਬਿਲਕੁਲ ਸਾਫ਼ ਕਹਿ ਦਿੱਤਾ, ਜਿਹੜੇ ਤੂੰ ਸੈਕਸ਼ਨ ਲਾਉਣਾ ਚਾਹੁੰਦੇ ਆ ਉਹ ਨਹੀਂ ਤੁਹਾਨੂੰ ਬਿਲਕੁਲ ਅਸੀਂ ਨਹੀਂ ਲਾ ਸਕਦੇ, ਤਾਂ ਤੁਸੀਂ ਮਤਲਬ ਅਸੀਂ ਦੂਸਰੇ ਸੈਕਸ਼ਨ ਲਾ ਸਕਦੇ ਜਿਵੇਂ ਉਹਨਾਂ ਨੂੰ ਜ਼ਿਆਦਾ ਸਜ਼ਾ ਨਹੀਂ ਮਿਲਦੀ। ਪਰ ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਹੈ, ਮੈਂ ਕਿਹਾ ਜਿਸ ਤੇਰੇ ਆਪਣੀ ਤੁਹਾਡੀ ਆਪਣੀ ਬੇਟੀ ਨਾਲ ਐਵੇਂ ਜੇ ਹੋ ਗਿਆ ਤੇ ਤੁਸੀਂ ਉਹ ਜਿਹੜੀ ਕੁੜੀ ਆ, ਤੁਸੀਂ ਉਹਨੂੰ ਕਹਿ ਦੋਗੇ ਤੁਸੀਂ ਛੱਡ ਦਿਓ, ਕੁਝ ਹੋਣਾ ਨਹੀਂਗਾ। ਤਾਂ ਜਦੋਂ ਤੁਹਾਨੂੰ ਪਤਾ ਸਾਰੇ ਐਵੀਡੈਂਸ ਪਏ ਨੇ ਇੱਥੇ, ਡਾਕੂਮੈਂਟ ਬਲੈਕ ਐਂਡ ਵਾਈਟ, ਆ ਗੱਲ ਹੋਈ ਹੈ, ਤੁਸੀਂ ਹਾਲੇ ਵੀ ਮੈਨੂੰ ਇਨਸਾਫ ਨਹੀਂ ਦੇ ਸਕਦੇ। ਮੈਨੂੰ ਇਹ ਦਿਲੋਂ ਇਹ ਬੰਦਾ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਾ।
ਕੀ ਉਸ ਤੋਂ ਇਲਾਵਾ ਤੁਹਾਨੂੰ ਪਰਸਨਲੀ ਵੀ ਕਿਸੇ ਵੱਲੋਂ, Sardar SIngh ਵੱਲੋਂ ਕਦੇ ਅਪਰੋਚ ਕੀਤਾ ਗਿਆ ਜਾਂ ਉਹਨਾਂ ਵੱਲੋਂ ਕਦੇ ਕੋਈ ਟੈਕਸਟ ਆਇਆ ਜਾਂ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਵੱਲੋਂ ਤੁਹਾਨੂੰ ਅਪਰੋਚ ਕੀਤਾ ਗਿਆ ਹੋਵੇ ਕਿ ਇਸ ਮਾਮਲੇ ਨੂੰ ਇੱਥੇ ਹੀ ਛੱਡ ਦਿੱਤਾ ਜਾਵੇ?
ਸਰਦਾਰ ਨੇ ਜਿਹੜੇ ਸਾਡੇ ਸਤਿਗੁਰੂ ਜੀ ਨੇ, ਉਹਨਾਂ ਦੇ ਥਰੂ ਉਹਨਾਂ ਨੇ ਗੱਲ ਕੀਤੀ ਹੈ, ਪਰ ਉਹ ਬਿਲਕੁਲ ਨਹੀਂ ਮੰਨਦੇ ਵਿਆਹ ਕਰਵਾਉਣ ਨੂੰ। ਤਾਂ ਉਹ ਮਤਲਬ ਨੈਸ਼ਨਲ ਟੀਵੀ ਦੇ ਸਾਹਮਣੇ ਕਦੀ ਵੀ ਨਹੀਂ ਮੰਨੂਗੇ, ਮੈਨੂੰ ਨਹੀਂ ਲੱਗਦਾ। ਜੇ ਉਹ ਸਤਿਗੁਰੂ ਜੀ ਦੇ ਮਤਲਬ ਸਾਹਮਣੇ ਉਹ ਜਾ ਕੇ ਕਹਿ ਸਕਦਾ, ਮੇਰੇ ਕੋਈ ਇਸ ਕੁੜੀ ਦੇ ਨਾਲ ਲੈਣ ਦੇਣ ਨਹੀਂ, ਨਾ ਮੈਂ ਕਦੀ ਇਹਨੂੰ ਵਿਆਹ ਦਾ ਚਾਂਸਾ ਦਿੱਤਾ, ਨਾ ਮੇਰੀ ਕੋਈ ਮੰਗਣੀ ਹੋਈ ਹੈ, ਜੇ ਉਹ ਉਹਨਾਂ ਦੇ ਮੋਹਰੇ ਜਾ ਕੇ ਕਹਿ ਸਕਦਾ ਇਦਾਂ ਹੋਇਆ ਨਹੀਂ ਹੋਇਆ, ਫਿਰ ਮੈਂ ਕੇਸ ਤਾਂ ਛੱਡ ਸਕਦੀ। ਪਰ ਮੈਨੂੰ ਇੰਨਾ ਪਤਾ, ਉਹਨੂੰ ਪਤਾ ਉਹਦੀ ਗਲਤੀ ਹੈ, ਪਰ ਉਹ ਮੰਨਣਾ ਨਹੀਂ ਚਾਹੁੰਦਾ।
Sardar SIngh ਦੀ ਫੈਮਿਲੀ 'ਚ ਉਹਨਾਂ ਦੇ ਜਿਹੜੇ ਬ੍ਰਦਰ ਹੈਗੇ, ਉਹਨਾਂ ਬਾਰੇ ਵੀ ਤੁਸੀਂ ਹੁਣੇ ਪ੍ਰੈਸ ਕਾਨਫਰੰਸ ਦੌਰਾਨ ਜ਼ਿਕਰ ਕਰ ਰਹੇ ਸੀ, ਤੁਸੀਂ ਕੁਝ ਤਸਵੀਰਾਂ ਵੀ ਪੇਸ਼ ਕੀਤੀਆਂ ਕਿ ਉਹਨਾਂ ਵੱਲੋਂ ਵੀ ਤੁਹਾਨੂੰ ਅਬਿਊਜ਼ਿਵ
ਮੈਂ ਕਦੀ ਸੋਚਿਆ ਨਹੀਂ ਦੁਬਾਰਾ ਵਾਰ-ਵਾਰ ਉਹ ਕਰ ਸਕਦਾ ਮੇਰੇ ਨਾਲ। ਤਾਂ ਉਹਦੇ ਪਿਆਰ ਦੇ ਵਿੱਚ ਮੈਂ ਮਤਲਬ ਮੈਂ ਡੁੱਲ ਗਈ ਸੀ, ਤਾਂ ਮੈਂ ਉਹ ਸੋਚਿਆ ਵੀ ਨਹੀਂ ਮੇਰੇ ਨਾਲ ਇਦਾਂ ਹੋ ਸਕਦਾ, ਇਸ ਬੰਦਾ ਮੈਨੂੰ ਜ਼ਰੂਰ ਪਿਆਰ ਕਰਦਾ। ਤਾਂ ਫੋਟੋਆਂ ਜਿਹੜੀ ਹੈਗੀ ਆ, ਉਹ ਇੱਕ ਤਾਂ ਹੈਗੀ ਮਲੇਸ਼ੀਆ, ਜਦੋਂ ਮੈਨੂੰ ਇਹਨੇ ਕੁੱਟਿਆ ਸੀਗਾ ਟੀਮ ਦੇ ਸਾਹਮਣੇ ਤਾਂ ਕੋਚ ਦੇ ਸਾਹਮਣੇ। ਫਿਰ ਉਸ ਤੋਂ ਬਾਅਦ ਬੈਲਜੀਅਮ।
ਤਾਂ ਕੀ ਟੀਮ ਨੇ ਆਵਾਜ਼ ਨਹੀਂ ਚੁੱਕੀ ਕਿ ਆਖਿਰ ਇਹ ਕਿਉਂ ਹੋ ਰਿਹਾ ਤੇ ਕੀ ਕੀਤਾ ਜਾ ਰਿਹਾ, ਜਦੋਂ ਉਹਨਾਂ ਦੇ ਸਾਹਮਣੇ ਇਹ ਸਭ ਕੁਝ ਹੋਇਆ?
ਐਕਚੁਅਲੀ ਇੱਕ ਦੋ ਮੁੰਡੇ ਨੇ ਕਿਹਾ ਮੈਨੂੰ, ਪਰ ਉਹ ਮੂਹਰੇ ਨਹੀਂ ਆਉਣਾ ਚਾਹੁੰਦੇ। ਪਰ ਜਦੋਂ ਮੈਂ ਪਹਿਲਾਂ ਕੰਪਲੇਂਟ ਲਿਖਾਈ ਸੀ, ਦੋ ਤਿੰਨ ਸਟੇਟਮੈਂਟ ਉਹਨਾਂ ਨੇ ਅਨੋਨਿਮਸ ਲਿਖੀਆਂ ਮੀਡੀਆ ਦੇ ਵਿੱਚ। ਪਰ ਉਹ ਇਦਾਂ ਵੀ ਹੈਗਾ, ਉਹ ਹਾਕੀ ਇੰਡੀਆ ਤੁਹਾਨੂੰ ਪਤਾ ਕਿੱਦਾਂ ਉਹ ਕੰਮ ਕਰਦੇ ਨੇ, ਤਾਂ ਇੰਡੀਆ ਦੇ ਵਿੱਚ ਇੱਕ ਬੰਦੇ ਦੇ ਵਾਸਤੇ ਮਤਲਬ ਅੱਗੇ ਉਹਨੂੰ ਬਹੁਤ ਖਤਰਾ ਹੈ, ਤਾਂ ਉਹ ਚਾਹੁੰਦੇ ਨਹੀਂਗੇ ਉਹ ਉਹਨਾਂ ਦੀ ਪਲੇਸ ਜਾਵੇ, because hockey ਤੋਂ ਬਿਨਾਂ ਉਹਨਾਂ ਦਾ ਕੋਈ ਕੁਝ ਨਹੀਂ ਹੈਗਾ।
ਅਜਿਹਾ ਹੀ ਦੂਜਾ ਵਾਕਿਆ ਬੈਲਜੀਅਮ ਵਿੱਚ ਹੋਇਆ ਸੀ।
ਹਾਂਜੀ, ਬੈਲਜੀਅਮ ਉਹਨਾਂ ਨੇ ਮੈਨੂੰ ਫਿਰ ਦੁਬਾਰਾ ਹੋਟਲ ਦੇ ਵਿੱਚ ਕੁੱਟਿਆ, ਤਾਂ ਮੈਂ ਪੁਲਿਸ ਨੂੰ ਸੱਦ ਲਿਆ ਉੱਥੇ। ਤਾਂ ਇਹਨੇ ਮੇਰੀਆਂ ਬੇਨਤੀਆਂ ਕੀਤੀਆਂ, ਤੂੰ ਨਾ ਮੇਰੇ ਉੱਤੇ ਮਤਲਬ ਚਾਰਜੇਸ ਲਗਾ। ਤਾਂ ਹਾਕੀ ਇੰਡੀਆ ਨੇ ਗੱਲ ਲਬੇੜ ਕੇ ਉਹਨਾਂ ਨੇ ਇਦਾਂ ਦਿਖਾਇਆ ਜਿਵੇਂ ਮੇਰੀ ਗਲਤੀ ਹੈ, ਤਾਂ Sardar SIngh ਦੀ ਕੋਈ ਗਲਤੀ ਨਹੀਂ, ਤਾਂ ਇਹ ਕੁੜੀ ਇਹਦੇ ਪਿੱਛੇ ਪਈ ਹੈ, ਤਾਂ ਇਹ ਦੁਖੀ ਕਰ ਰਹੀ ਹੈ, ਤਾਂ ਇਦਾਂ ਇਦਾਂ। ਜਦੋਂ ਉਹ ਮੈਨੂੰ ਸਾਫ਼ ਆਪੀ ਸੱਦ ਰਿਹਾ ਸੀਗਾ ਟੂਰਨਾਮੈਂਟ ਤੇ, ਤਾਂ ਐਜ਼ ਮੈਂ ਉਹਦੀ ਮੰਗੇਤਰ ਸੀ, ਉਹਨੂੰ ਸੀਗਾ ਉਹ ਜ਼ਰੂਰ ਆ ਸਕਦੀ।
ਜਦੋਂ Sardar SIngh ਨੇ, ਭਾਰਤੀ ਹਾਕੀ ਟੀਮ ਦੇ ਕਪਤਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਨਾਲ ਕਿਸੇ ਵੀ ਕਿਸਮ ਦੇ ਰਿਲੇਸ਼ਨਸ਼ਿਪ ਨੂੰ ਡਿਨਾਈ ਕੀਤਾ ਸੀ, ਉਸ ਵੇਲੇ ਤੁਸੀਂ ਉਸੇ ਵੇਲੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ? ਇੰਨਾ ਲੰਮਾ ਗੈਪ ਕਿਉਂ ਪੈ ਗਿਆ ਵਿਚਾਲੇ ਮੀਡੀਆ ਸਾਹਮਣੇ ਆਉਂਦੇ ਹੋਏ?
ਐਕਚੁਅਲੀ ਮੈਂ ਕੰਪਲੇਂਟ ਨਹੀਂ ਪਾਈ।
ਮੀਡੀਆ ਦੇ ਸਾਹਮਣੇ ਆਉਣ ਨੂੰ, because ਮੇਰੇ ਨਾਲ ਗਲਤੀ ਹੋਈ ਹੈ, ਤਾਂ I am just a ਲੜਕੀ ਐਂਡ ਮੈਂ ਇੱਦਾਂ ਨਹੀਂ ਸੀ ਚਾਹੁੰਦੀ ਕੋਈ ਮੇਰਾ ਪਰਸਨਲ ਚੀਜ਼ ਮੀਡੀਆ ਦੇ ਸਾਹਮਣੇ ਆਵੇ, ਪਰ
ਕੀ ਉਸ ਵੇਲੇ ਵੀ ਤੁਹਾਨੂੰ ਉਮੀਦ ਸੀ ਕਿ ਸ਼ਾਇਦ Sardar SIngh ਤੁਹਾਡੇ ਕੋਲ ਵਾਪਸ ਆ ਜਾਣਗੇ?
ਹਾਂਜੀ, ਸੀਗਾ, ਪਰ ਉਹ ਉੱਦਾਂ ਦੇ ਟਾਈਪ ਦੇ ਬੰਦੇ ਨੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕੁੜੀਆਂ ਲੜਕੀਆਂ ਦੇ ਬਾਰੇ, ਤਾਂ ਬਿਲਕੁਲ ਰਿਸਪੈਕਟ ਨਹੀਂ ਕਰਦੇ। ਤਾਂ ਅੱਜ ਤੱਕ ਉਹਨੇ ਕੋਈ ਮਤਲਬ ਨਾ ਮਾਫ ਮੰਗੀ, ਨਾ ਉਹਨੇ ਕਿਹਾ ਹਾਂਜੀ ਮੇਰੀ ਗਲਤੀ ਹੈ, ਨਾ ਮੰਨਦੇ। ਉਹ ਸਾਫ਼ ਬਿਲਕੁਲ ਕਹਿ ਰਹੇ ਮੇਰਾ ਕੁਛ ਨਹੀਂ ਲੈਣ ਦੇਣ ਇਸ ਕੁੜੀ ਦੇ ਨਾਲ, ਸਿਰਫ ਮੇਰੀ ਬਦਨਾਮੀ ਕਰਨਾ ਚਾਹੁੰਦੀ ਹੈ, ਤਾਂ ਮੇਰੀ ਫੈਨ ਆ।
ਜੇਕਰ ਹੁਣ Sardar SIngh ਤੁਹਾਡੇ ਕੋਲ ਵਾਪਸ ਆਉਣਾ ਚਾਹਣ ਜਾਂ ਆ ਕੇ ਤੁਹਾਡੇ ਨਾਲ ਸੁਲ੍ਹਾ ਕਰਦੇ ਆ, ਕੀ ਤੁਸੀਂ ਤੇ Sardar SIngh ਇੱਕ ਵਾਰ ਫਿਰ ਤੋਂ ਇਕੱਠੇ ਹੋ ਸਕਦੇ ਹੋ ਜਾਂ ਹੁਣ ਉਸ ਦਾ ਕੋਈ ਸਕੋਪ ਨਹੀਂ ਹੈ?
ਬਿਲਕੁਲ ਵੀ ਨਹੀਂ। ਜਿਸ ਬੰਦਾ ਮੀਡੀਆ ਦੇ ਸਾਹਮਣੇ ਬਿਲਕੁਲ ਸਾਫ਼ ਕਹਿ ਸਕਦਾ ਸਿਰਫ ਮੇਰੀ ਫੈਨ ਆ, ਤਾਂ ਇਹਨੂੰ ਪਤਾ ਇੰਨੇ ਐਵੀਡੈਂਸ ਪਏ ਨੇ, ਤਾਂ ਇੰਨੀ ਇਹਦੀ ਆਪਣੀ ਗਲਤੀ ਹੈ। ਤਾਂ ਤੁਹਾਨੂੰ ਲੱਗਦਾ ਕੱਲ੍ਹ ਨੂੰ ਜੇ ਮੈਂ ਵਿਆਹ ਕੀਤਾ, ਇਹ ਮੈਨੂੰ ਕਹਿ ਨਹੀਂ ਸਕਦਾ ਤੂੰ ਸਿਰਫ ਫੈਨ ਆ, ਤੂੰ ਚੱਲਦਾ, ਤੂੰ ਭੱਜ ਜਾ, ਸਾਡੇ ਘਰ ਨਹੀਂ ਰਹਿ ਸਕਦੀ, ਤੂੰ ਸਮਾਨ ਚੱਕ ਕੇ ਚੱਲ ਜਾ। ਸੋ ਮੈਨੂੰ ਬਿਲਕੁਲ ਉਹਦੇ ਤੇ ਵਿਸ਼ਵਾਸ ਨਹੀਂ ਹੈਗਾ ਜੇ ਮੈਂ ਕੱਲ੍ਹ ਨੂੰ ਵਿਆਹ ਕਰ ਲਿਆ ਉਹਦੇ ਨਾਲ, ਉਹ ਮੈਨੂੰ ਘਰ ਰੱਖੂਗਾ ਤੇ ਮੈਨੂੰ ਸਹੀ ਰੱਖੂਗਾ। ਤਾਂ ਹੁਣ ਇੱਕ ਵਾਰ, ਦੋ ਵਾਰ, ਤਿੰਨ ਵਾਰ ਇਹਨੇ ਮੈਨੂੰ ਕੁੱਟਿਆ, ਮਾਰਿਆ, ਨਾਲੇ ਉਹਦੇ ਘਰ ਦੇ ਵੀ, ਨਾਲੇ ਉਹਨਾਂ ਨੇ ਗਲਤ ਵੀ ਬੋਲਿਆ। ਹੁਣ ਕਿਵੇਂ ਉਸ ਪਰਿਵਾਰ ਦੇ ਵਿੱਚ ਮੈਂ ਰਹਿ ਸਕਦੀ? ਮੇਰੀ ਆਪਣੀ ਇੱਜ਼ਤ ਵੀ ਹੈਗੀ ਹੈ, ਨਾਲੇ ਮੈਂ ਰਿਨਾਊਂਡ ਫੈਮਿਲੀ, ਐਸਟੈਬਲਿਸ਼ ਫੈਮਿਲੀ ਦਾ ਕੁੜੀ ਹਾਂ, ਤਾਂ ਉਹਨਾਂ ਦੀ ਬੇਇੱਜ਼ਤੀ ਨਹੀਂ ਹੋਊਗੀ? ਜਿੰਨਾ ਹੋ ਗਿਆ ਹੋ ਗਿਆ, ਪਰ ਅੱਗੇ ਮੈਂ ਇਹ ਬੇਇੱਜ਼ਤੀ ਨਹੀਂ ਕਰਵਾਉਣੀ ਚਾਹੁੰਦੀ।
ਹੁਣ ਇਸ ਮਾਮਲੇ 'ਚ ਅੱਗੇ ਕੀ ਐਕਸ਼ਨ ਲੈਣ ਵਾਲੇ ਹੋ, ਅੱਗੇ ਕੀ ਰਾਹ ਅਖਤਿਆਰ ਕਰਨ ਵਾਲੇ ਹੋ ਤੁਸੀਂ ਇਸ ਪੂਰੇ ਮਾਮਲੇ 'ਚ?
ਅੱਗੇ ਰਹਿ ਗਿਆ ਇੱਕ ਕੋਰਟ ਤੇ ਜਾਣ ਨੂੰ, ਨਾਲੇ NRI commission, ਜਿਹੜੇ ਵੱਡੇ ਮਤਲਬ ਆਰਗੇਨਾਈਜੇਸ਼ਨਸ ਹੈਗੇ ਨੇ ਇੰਡੀਆ ਦੇ ਵਿੱਚ, ਉਹ ਮੈਂ ਟਰਾਈ ਕਰ ਰਹੀ ਹਾਂ ਮੈਨੂੰ ਇਨਸਾਫ ਦੇਣ ਨੂੰ। ਤਾਂ ਮਤਲਬ ਜਿੰਨਾ ਮੈਨੂੰ ਕਰਨਾ ਪਊਗਾ ਜਸਟਿਸ ਮਿਲਣ ਨੂੰ, ਮੈਂ ਜ਼ਰੂਰ ਕਰੂੰਗੀ ਐਂਡ ਮੈਂ ਇਸ ਗੱਲ ਨੂੰ ਕਦੀ ਛੱਡ ਨਹੀਂ ਸਕਦੀ।
ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you.
Thank you.
ਤਾਂ ਆਪਣੇ ਆਰੋਪਾਂ ਤੇ ਅਜੇ ਵੀ ਇਹ ਬ੍ਰਿਟਿਸ਼ ਮਹਿਲਾ ਖੜੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਉਹ ਇਸੇ ਕੋਸ਼ਿਸ਼ ਵਿੱਚ ਰਹਿਣਗੇ ਕਿ ਉਹਨਾਂ ਨੂੰ ਇਨਸਾਫ ਮਿਲੇ ਤੇ ਜਦ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਉਹ ਲੜਦੇ ਰਹਿਣਗੇ। ਕੈਮਰਾ ਪਰਸਨ ਗੁਲਸ਼ਨ ਦੇ ਨਾਲ ਪਰਵੇਜ਼ ਸੰਧੂ, ABP news, Chandigarh.